ਕੁ ਖਰਚਾ ਆ ਸਕਦਾ ਹੈ ਤੁਹਾਡੇ ਮੁਤਾਬਕ?
ਵੇਖੋ, ਖਰਚ ਤੇ ਜਿਹੜਾ ਨੁਕਸਾਨ ਹੋਇਆ ਉਹ ਵੀ ਤਾਂ ਲੱਗਦਾ ਵੀ ਕਰੋੜਾਂ 'ਚ ਹੀ ਆ, ਤੇ ਜਿਹੜਾ ਖਰਚਾ ਉਹ ਵੀ ਮਤਲਬ ਇੱਥੇ ਕੁ ਜਾਣ ਦੀ ਸੰਭਾਵਨਾ ਵੀ ਆਪਾਂ ਲੱਖਾਂ 'ਚ ਨਹੀਂ ਕਹਿ ਸਕਦੇ। ਜਿਹੜਾ ਨੁਕਸਾਨ ਆ ਕਰੋੜਾਂ ਅਰਬਾਂ ਦੇ ਮਤਲਬ ਆਪਣੇ ਖਰਚੇ ਦੀ ਗੱਲ ਆ, ਕਿਉਂਕਿ ਜਦੋਂ ਵਿੱਚ ਜਾਈਦਾ, ਜਾ ਕੇ ਵੀ ਦੇਖੀਦਾ ਜਿਹੜੇ ਘਰ, ਕੁਝ ਤਾਂ ਘਰ ਢਹਿ ਚੁੱਕੇ ਨੇ ਤੇ ਕੁਝ ਘਰ ਜਿਹੜੇ ਡੈਮੇਜ ਹੋ ਚੁੱਕੇ ਆ, ਜਿਹਨਾਂ 'ਚ ਦਰਾੜਾਂ ਪਈਆਂ ਨੇ, ਉਹ ਢਹਿਣ ਨਾਲੋਂ ਵੀ ਬੁਰੇ ਨੇ। ਜਿਹੜਾ ਢਹਿ ਗਿਆ ਉਹ ਤਾਂ ਇੱਕ ਸਬਰ ਹੋ ਗਿਆ ਵੀ ਢਹਿ ਗਿਆ, ਬਣ ਜੂਗਾ, ਤੇ ਜਿਹੜਾ ਅਜੇ ਖੜ੍ਹਾ ਹੈ ਪਰ ਉਹਦੇ ਵਿੱਚ ਦਰਾੜਾਂ ਨੇ, ਉਹ ਕਿਸੇ ਵੇਲੇ ਵੀ ਡਿੱਗ ਸਕਦਾ। ਉਹ ਜਾਨੀ ਮਾਲੀ ਨੁਕਸਾਨ ਦਾ 24 ਘੰਟੇ ਖਤਰਾ ਬਣਿਆ ਰਹਿਣਾ ਉਹਦਾ। ਇਸ ਕਰਕੇ ਮੈਂ ਤਾਂ ਚਾਹੁੰਦਾ ਵੀ ਜਿਹੜੀਆਂ ਸੰਸਥਾਵਾਂ ਨੇ, ਉਹ ਜਿਹੜੇ ਇਹਨਾਂ ਦੇ ਇਹੋ ਜਿਹੇ ਪਰਿਵਾਰਾਂ ਦੇ ਘਰ ਡੈਮੇਜ ਹੋ ਚੁੱਕੇ ਨੇ, ਉਹਨਾਂ ਦੀ ਵੀ ਮਤਲਬ ਸਾਰ ਲਈ ਜਾਵੇ ਸਾਰਿਆਂ ਤੋਂ, ਤੇ ਇਹ ਖਰਚਾ ਤੇ ਫਿਰ ਆਪਾਂ ਅੰਦਾਜ਼ਾ ਲਾ ਨਹੀਂ ਸਕਦੇ ਵੀ ਸੰਗਤ ਕਿੰਨਾ ਕੁ ਖਰਚਾ ਆਉਣਾ ਜੀ।
ਸਹੀ ਗੱਲ ਹੈ ਜੀ, ਜਿਵੇਂ ਤੁਸੀਂ ਗੱਲ ਕੀਤੀ ਸੀ ਵੀ ਬੱਚਿਆਂ ਦੀ ਪੜ੍ਹਾਈ ਦਾ ਕੋਈ ਭਾਰ ਚੁੱਕੇ, ਕਿਉਂਕਿ ਜਦੋਂ ਜ਼ਮੀਨਾਂ ਦੇ ਜਿਹੜੇ ਸਾਨੂੰ ਆਸਰੇ ਹੁੰਦੇ ਆ ਵੀ ਝੋਨਾ ਹੋਊਗਾ, ਵਿਆਹ ਕਰਾਂਗੇ, ਬੱਚਿਆਂ ਦੀ ਪੜ੍ਹਾਈ ਕਰਾਵਾਂਗੇ, ਕੋਈ ਕੋਰਸ ਕਰਾਵਾਂਗੇ, ਉਹ ਸਾਰੇ ਤਕਰੀਬਨ ਅੱਜ ਕਿਤੇ ਨਾ ਕਿਤੇ ਡੁੱਬੇ ਨਜ਼ਰ ਆ ਰਹੇ ਆ। ਇਸ ਕਰਕੇ ਦਾਸ ਵੀ ਬੇਨਤੀ ਕਰਦਾ ਹੈ ਸਾਰੀਆਂ ਸੰਸਥਾਵਾਂ ਨੂੰ, ਸਿੱਖ ਜਥੇਬੰਦੀਆਂ ਨੂੰ ਤੇ ਮੌਜੂਦਾ ਸਰਕਾਰ ਨੂੰ ਕਿ ਆਪਾਂ ਵੱਧ ਤੋਂ ਵੱਧ ਇਹਨਾਂ ਲੋਕਾਂ ਵੱਲ, ਇਹਨਾਂ ਸੰਗਤਾਂ ਵੱਲ ਜਿਹੜੇ ਪਿੰਡਾਂ ਦੇ ਪਿੰਡ ਹੜ੍ਹਾਂ ਦੀ ਮਾਰ ਥੱਲੇ ਆ ਰਹੇ ਆ, ਉਹਨਾਂ ਦਾ ਸਾਥ ਦਈਏ। ਜਿਹੜੇ ਘਰ ਡਿੱਗ ਪਏ, ਕੋਈ ਘਰ ਬਣਾਵੇ, ਕੋਈ ਬੱਚਿਆਂ ਦੀ ਪੜ੍ਹਾਈ ਦਾ ਭਾਰ ਚੁੱਕੇ, ਫੀਸਾਂ ਭਰੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਭਾਈ ਕੁਲਦੀਪ ਸਿੰਘ ਜੀ ਦੇ ਮੁਤਾਬਕ ਜਿਹੜਾ ਇਹ ਤਕਰੀਬਨ 20-22 ਦੇ ਦਿਨ, 20-22 ਦਿਨਾਂ ਦੇ ਲਗਭਗ ਹੜ੍ਹ ਚੱਲਣੇ ਆ। ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਸੁੱਕੇਗਾ, ਥੱਲੇ ਜਾਵੇਗਾ ਪਾਣੀ, ਫਿਰ ਇਹਨਾਂ ਦੀ ਜਿਹੜੀ ਮਿੱਟੀ ਚੱਕ ਕੇ ਬੰਨ੍ਹ ਲਾਉਣੇ ਆ, ਉਹਨਾਂ ਤੇ ਅਰਬਾਂ ਖਰਬਾਂ ਰੁਪਈਏ ਦਾ ਤੇਲ ਮੱਚੇਗਾ। ਇਹ ਤੇਲ ਦੀ ਭਰਪਾਈ ਸੰਗਤਾਂ ਨੇ, ਪੰਜਾਬ ਨੇ, ਹਰਿਆਣੇ ਨੇ, ਰਾਜਸਥਾਨ ਨੇ, ਹੋਰ ਯੂਪੀ ਬਿਹਾਰ ਦੀਆਂ ਸੰਗਤਾਂ ਨੇ, ਜਿਹੜੀਆਂ ਵੀ ਸੰਗਤਾਂ ਕਰਨਾ ਚਾਹੁੰਦੀਆਂ ਨੇ, ਔਰ ਸਾਰੀਆਂ ਸੰਗਤਾਂ ਆਪਾਂ ਰਲ ਕੇ ਇਹ ਇੱਕ ਜਿਹੜਾ ਵੱਡਾ ਸੰਕਟ ਆਇਆ ਸੰਗਤਾਂ ਤੇ, ਇਹ ਆਪਾਂ ਰੋਜ਼ਾਨਾ ਦੀ ਜ਼ਰੂਰ ਸੰਗਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ ਤੇ ਸਹਿਯੋਗ ਦਈਏ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਅੱਜ ਦੀ ਘੜੀ ਕੋਈ ਵੀ ਇੱਥੇ ਦੇਖੋ, ਤੁਸੀਂ ਦੇਖ ਸਕਦੇ ਹੋ, ਬਾਈ ਜੀ ਦਿਖਾ ਦੇਣਗੇ ਵੀ ਇੱਥੇ ਸਮਾਨਾ ਬਹੁਤ ਆ ਰਿਹਾ ਹੈ। ਅਸੀਂ ਦੇਖ ਰਹੇ ਸੀ ਵੀ ਜਿਹੜੀਆਂ ਚਾਰੇ ਦੀਆਂ ਪੰਡਾਂ ਨੇ, ਉਹਨਾਂ ਨੂੰ ਕੋਈ ਸਾਂਭ ਨਹੀਂ ਰਿਹਾ, ਕਿਉਂਕਿ ਲੋਕਾਂ ਨੇ ਆਪੋ ਆਪਣੇ ਮਾਲ ਡੰਗਰ ਰਿਸ਼ਤੇਦਾਰਾਂ ਦੇ, ਭੈਣਾਂ ਭਾਈਆਂ ਦੇ ਕੱਢੇ ਹੋਏ ਆ। ਇੱਥੇ ਕੋਈ ਇਦਾਂ ਦੀ ਵਸਤੂ ਦੀ ਲੋੜ ਨਹੀਂ ਕਿ ਹਰਾ ਚਾਰਾ ਪਾਉਣ ਵਾਸਤੇ ਕੋਈ ਖੁਰਲੀਆਂ ਰਹਿ ਗਈਆਂ ਜਾਂ ਘਰ ਰਹਿ ਗਏ। ਇਸ ਕਰਕੇ ਬੇਨਤੀ ਹੈ, ਬਾਕੀ ਭਾਈ ਕੁਲਦੀਪ ਸਿੰਘ, ਹੋਰ ਇੱਥੇ ਅੰਮ੍ਰਿਤਪਾਲ ਜੀ ਦੇ ਸਿੰਘ ਤੇ ਬਾਕੀ ਹੋਰ ਸੰਸਥਾਵਾਂ ਦੇ ਜਥੇਬੰਦੀਆਂ ਦੇ ਸਿੰਘ ਆਪੋ ਆਪਣੀਆਂ ਟਰਾਲੀਆਂ ਭਰ ਕੇ ਬੈਠੇ ਹੋਏ ਆ। ਇਹ ਜਿਹੜੀ ਜਗ੍ਹਾ ਹੈ ਜੀ, ਜਿੱਥੇ ਆਪਾਂ ਖੜ੍ਹੇ ਆ ਇਸ ਟਾਈਮ ਤੇ, ਇਹ ਕਿਹੜਾ ਏਰੀਆ ਵੱਜਦਾ ਜੀ?
ਇਹ ਸਾਂਗਰਾ, ਇੱਧਰਲੀ ਸਾਈਡ ਸਾਂਗਰਾ, ਤੇ ਜਦੋਂ ਆਪਾਂ ਪੁਲ ਟੱਪਾਂਗੇ ਇੱਧਰ ਦੀ ਸਾਈਡ ਸੱਜੇ ਹੱਥ ਜਿਹੜਾ ਵਾ ਬਾਊਪੁਰ ਆ ਜਾਣਾ। ਸਾਂਗਰਾ ਬਾਊਪੁਰ ਜਿਹੜਾ ਇਹ ਪੁਲ ਵੱਜਦਾ। ਜਿੱਦਾਂ ਲੱਖ ਵਰਿਆਂ ਪਿੰਡ ਲਾਗੇ ਆ, ਜੋ ਸੁਲਤਾਨ ਪੁਰ ਲੋਧੀ ਤੋਂ ਆਉਣਾ, ਕਿਸੇ ਨੂੰ ਪੁੱਛਣਾ ਤੇ ਉਹਦਾ ਲੱਖ ਵਰਿਆਂ ਜਾਣਾ, ਲੱਖ ਵਰਿਆਂ ਤੋਂ ਅੱਗੇ ਬਾਊਪੁਰ ਜਾਣਾ, ਤੇ ਫਿਰ ਸਾਰੇ ਜਿਹੜੇ ਆ ਰਸਤਾ ਕਲੀਅਰ ਕਰ ਦਿੰਦੇ ਆ।
ਤੇ ਇਹ ਜਿਹੜਾ ਪੁਲ ਆ, ਇਹ ਇਸ ਵੇਲੇ ਸਾਂਗਰਾ ਬਾਊਪੁਰ ਵਾਲਾ ਪੁਲ ਵੱਜਦਾ।
ਇਹ ਜਾਣਕਾਰੀ ਦਿੱਤੀ ਹੈ ਜੀ, ਇੱਥੋਂ ਦੀ ਲੋਕੇਸ਼ਨ ਹੈ, ਅਸੀਂ ਪੁਲ ਤੇ ਖੜੇ ਹਾਂ ਬਾਊਪੁਰ ਦੇ ਨਗਰਾਂ ਦੇ ਵਿੱਚ। ਇਹ 16 ਪਿੰਡਾਂ ਦਾ ਤਕਰੀਬਨ ਏਰੀਆ, 10-12 ਹਜ਼ਾਰ ਦਾ ਏਰੀਆ ਹੈ, ਜਿਹੜਾ ਜ਼ਮੀਨ ਜਾਇਦਾਦਾਂ ਇੱਥੇ ਡੁੱਬ ਚੁੱਕੀਆਂ। ਆਪਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਭਰਪਾਈ ਕਰਨੀ ਹੈ। ਭੁੱਲਾਂ ਦੀ ਖਿਮਾ, ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ, ਕਮੈਂਟਾਂ ਦੇ ਵਿੱਚ ਸੁਝਾਅ ਵੀ ਦੇਣੇ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।